ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਹੈ ਤੇ ਨੇੜੇ ਦੋਸਤੋ ਸ਼ਹਿਰ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਜ਼ਿਆਦਾਤਰ ਦੋਸਤੋ ਕੱਟੀਆਂ ਝੋਟੀਆਂ ਆਉਂਦੇ ਆ, ਨੀਲੀ ਰਾਵੀ ਨਸਲ ਤੇ ਕੰਮ ਕਰਦੇ ਆ। ਦੋ ਨਗ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਨੀਲੀ ਰਾਵੀ ਨਸਲ ਦੀਆਂ ਦੋਵੇਂ ਇਹ ਕੱਟੀਆਂ ਹੋਣਗੀਆਂ, ਜਿਹਦੇ ਵਿੱਚ ਇੱਕ ਟੇਢੇ ਕੱਟ ਦੇ ਵਿੱਚ ਕੱਟੀ ਆ ਤੇ ਇੱਕ ਬੱਗੀ ਮੁੱਛ ਵਾਲੀ ਕੱਟੀ ਆ ਦੋਸਤੋ। ਸਾਫ ਸੁਥਰੀਆਂ ਇਹ ਕੱਟੀਆਂ ਦੋਸਤੋ ਤੁਹਾਨੂੰ ਤੋਰ ਕੇ ਦਿਖਾਊਂਗਾ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਜਚੇ, ਉਹਦੀ ਦੋਸਤੋ ਪ੍ਰੋਪਰ ਤਸੱਲੀ ਕਰ ਲਿਓ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਠੀਕ।
ਆਈ ਜਾਂਦੇ ਪਸ਼ੂ ਵੀ?
ਹਾਂਜੀ ਹਾਂਜੀ, ਆਈ ਜਾਂਦੇ ਆ ਜੀ।
ਠੀਕ ਹੈ, ਦੋ ਨਗ ਹੈਗੇ ਅੱਜ, ਹਨਾ?
ਹਾਂਜੀ, ਦੋ ਨਗ ਹੈ ਜੀ ਦੋਨੇ।
ਇੱਕ ਤਾਂ ਟੇਢੇ ਕੱਟ ਵਾਲੀ ਕੱਟੀ ਆਪਣੇ ਕੋਲੇ।
ਹਾਂਜੀ, ਤੇ ਹਾਂਜੀ।
ਇੱਕ ਬੱਗੀ ਮੁੱਛ ਦੇ ਵਿੱਚ ਹੈ। ਕਿੰਨੇ ਟਾਈਮ ਦੀ ਹੋਊਗੀ ਇਹ ਟੇਢੇ ਕੱਟ ਵਾਲੀ?
ਇਹ 1 ਸਾਲ ਦੀ ਹੈ ਜੀ।
1 ਸਾਲ ਦੀ ਹੈ।
ਹਾਂਜੀ।
ਰੇਟ ਇਹਦਾ ਕੀ ਹੋਊਗਾ?
ਰੇਟ ਇਹਦਾ 30,000 ਰੁਪਏ।
30,000। ਖੋਲ ਲੈਣ ਦੋਸਤੋ, 1 ਸਾਲ ਉਮਰ, ਰੇਟ 30,000 ਤੇ ਮਾਰਕਿੰਗ ਇਹਦੇ ਚਾਰੇ ਪੈਰਾਂ ਤੇ ਹੋਊਗੀ?
ਨਹੀਂ, ਤਿੰਨ ਪੈਰਾਂ ਤੇ ਅਮਰ ਜੀ।
ਤਿੰਨ ਪੈਰਾਂ ਤੇ ਮਾਰਕਿੰਗ। ਅੱਖਾਂ ਉੱਖਾਂ ਦੋਸਤੋ ਬਿਲਕੁਲ ਨੀਲੀਆਂ ਹੋਣਗੀਆਂ ਤੇ ਫੇਸ ਕੁਆਲਿਟੀ ਚੰਗੀ ਹੈ। 1 ਸਾਲ ਦੋਸਤੋ ਉਮਰ ਹੈ, ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਗਰੋਥ ਇਹਦੀ ਠੀਕ ਹੈ। ਤਿੰਨ ਪੈਰਾਂ ਤੇ ਦੋਸਤੋ ਮਾਰਕਿੰਗ ਹੈ ਇਹਦੇ, ਠੀਕ ਹੈ ਜੀ। ਤੇ 30,000 ਰੁਪਿਆ ਦੋਸਤੋ ਇਹ ਚ ਕੱਟੀ ਦੀ ਡਿਮਾਂਡ ਹੈ। ਸਿੰਗ ਸੁੰਗ ਦੋਸਤੋ ਕਾਫੀ ਗੋਲਾਈ ਦੇ ਵਿੱਚ ਕਰ ਲਏ ਆ ਜੀ, ਉਮਰ ਦੇ ਹਿਸਾਬ ਨਾਲ ਇਹਨੇ ਇੱਥੇ ਗੋਲ ਕਰ ਜਾਣੀ ਹੈ। ਥਣ ਦੋਸਤੋ ਦੋਵਾਂ ਕੱਟੀਆਂ ਨੂੰ ਸਾਫ ਸੁਥਰੇ ਹੋਣਗੇ, ਚਾਰ ਚਾਰ ਥਣ ਹੋਣਗੇ ਦੋਵਾਂ ਨੂੰ। ਇਹ ਆ ਲਓ ਦੋਸਤੋ, ਇਹ ਚਾਰ ਥਣ ਪਹਿਲੇ ਨੰਬਰ ਵਾਲੀ ਕੱਟੀ ਦੇ, ਠੀਕ ਹੈ ਜੀ। ਤੇ ਇਹਦੇ ਦੋਸਤੋ ਤਿੰਨ ਪੈਰਾਂ ਤੇ ਮਾਰਕਿੰਗ ਹੈ, ਪਿਛਲੇ ਪੈਰ ਤੁਹਾਨੂੰ ਵਾਈਟ ਦੀਂਹਦੇ ਆ ਤੇ ਇੱਕ ਅਗਲੇ ਪੈਰ ਤੇ ਨਿਸ਼ਾਨੀ ਹੋਊਗੀ, ਠੀਕ ਹੈ। ਤੇ ਬਾਕੀ ਸਰੀਰ ਦੀ ਬਣਾਵਟ ਸੋਹਣੀ ਹੈ। 30,000 ਦੋਸਤੋ ਡਿਮਾਂਡ ਹੈ ਜੀ, 1 ਸਾਲ ਉਮਰ ਹੈ। ਬਾਕੀ ਫੇਸ ਕੁਆਲਿਟੀ ਦੋਸਤੋ ਇਸ ਕੱਟੀ ਦੀ ਚੰਗੀ ਹੈ। ਦੂਜੇ ਨੰਬਰ ਵਾਲੀ ਬਾਈ ਕਿੰਨੇ ਟਾਈਮ ਦੀ ਹੋਊਗੀ?
ਇਹ ਹੈਗੀ ਹੈ 13 ਕੁ ਮਹੀਨਿਆਂ ਦੀ ਹੈ।
13 ਮਹੀਨਿਆਂ ਦੀ ਹੈ। ਠੀਕ ਹੈ, ਇਹਦਾ ਕੀ ਰੇਟ ਸੋਚਿਆ?
ਇਹਦਾ ਰੇਟ 28,000 ਰੁਪਏ।
28,000।
ਹਾਂਜੀ।
ਠੀਕ ਹੈ, ਇਹਦਾ ਵੀ ਕਢਾ ਦੇ ਗੇੜਾ। ਮਾਰਕਿੰਗ ਦੋਸਤੋ ਇਸ ਕੱਟੀ ਦੇ ਵੀ ਜਾਇਜ਼ ਜੀ ਹੋਊਗੀ, ਚਾਰੇ ਪੈਰਾਂ ਤੇ ਵਾਈਟਨੈਸ, ਬਾਕੀ ਬੱਗੀ ਮੁੱਛ ਦੇ ਵਿੱਚ ਆ ਦੋਸਤੋ। ਸਿੰਗ ਥੋੜੇ ਜਿਹੇ ਖੁੱਲੇ ਕਰਕੇ ਗੋਲ ਕਰਨੇ ਨੇ। ਥੋੜੀ ਜਿਹੀ ਲਿੱਸੀ ਪੈਂਦੀ ਹੈ ਕੱਟੀ ਇਹ ਦੋਸਤੋ, ਜਦੋਂ ਸਾਂਭ ਗਈ, ਰਾਜੀ ਹੋ ਗਈ ਤਾਂ ਸੋਹਣੀ ਝੋਟੀ ਤਿਆਰ ਹੋ ਜਾਣੀ ਹੈ ਇਹ ਵੀ। ਅੱਖਾਂ ਉੱਖਾਂ ਸੋਹਣੀਆਂ ਇਸ ਕੱਟੀ ਦੀਆਂ ਵੀ ਦੋਸਤੋ ਬਿਲਕੁਲ ਨੀਲੀਆਂ ਹੋਣਗੀਆਂ ਜੀ, ਠੀਕ ਹੈ। 28,000 ਦੋਸਤੋ ਡਿਮਾਂਡ ਕੀਤੀ ਹੈ ਜੀ ਤੇ ਇਸ 13 ਮਹੀਨੇ ਇਸ ਕੱਟੀ ਦੀ ਉਮਰ ਹੈ। ਥਣ ਝੋਲੀ ਦੋਸਤੋ ਇਸ ਕੱਟੀ ਨੂੰ ਵੀ ਬਹੁਤ ਸੋਹਣੀ ਹੈ। ਇਹ ਆ ਲਓ ਦੋਸਤੋ, ਨਿਖੜਵੇ ਥਣ ਹੋਣਗੇ ਤੇ ਮੋਟੇ ਮੋਟੇ ਥਣ। 28,000 ਦੋਸਤੋ ਡਿਮਾਂਡ, ਠੀਕ ਹੈ ਜੀ। ਤੇ ਵੈਸੇ ਨੰਬਰ ਬਾਈ ਦਾ ਸਕਰੀਨ ਤੇ ਹੈ, ਦੋਵੇਂ ਨਗਾਂ ਦੇ ਵਿੱਚੋਂ ਦੋਸਤੋ ਮਾਣ ਤਾਣ ਹੋ ਜਾਊਗਾ। ਜਿਹੜਾ ਵੀ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਜਚੂਗਾ, ਉਹਦੀ ਪ੍ਰੋਪਰ ਤਸੱਲੀ ਕਰ ਲਿਓ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ ਜੀ।